ਕੋਈ ਐਮਰਜੈਂਸੀ ਕ੍ਰਿਟੀਕਲ ਕੰਡੀਸ਼ਨ ਹੈ, ਸੈੱਲ ਚੜਾਉਣ ਦੀ ਲੋੜ ਉਹਨੂੰ ਹੈ। ਡੇਂਗੂ ਦੀ ਮੈਂ ਗੱਲ ਕਰਦਾ ਹਨਾ।
ਵੈਸੇ ਵੀ ਕਿਸੇ ਕਾਰਨਾਂ ਕਰਕੇ ਵੀ ਸੈੱਲ ਘਟ ਜਾਂਦੇ ਨੇ ਜੀ।
ਮੈਂ ਫਿਲਹਾਲ ਡੇਂਗੂ ਦੀ ਕਰੂੰਗਾ। ਉਹਦੇ ਵਿੱਚ ਕੀ ਹੁੰਦਾ, ਜ਼ਿਆਦਾਤਰ ਕੇਸ ਉਦੋਂ ਆਉਂਦੇ ਆ।
ਜੀ ਜੀ
ਜਿਹੜੇ ਬਾਕੀ ਇਹ ਕੈਂਸਰ ਆ ਜਾਂ ਕਿਸੇ ਹੋਰ ਕਾਰਨ ਹੈ, ਇਹ ਘੱਟ ਕਾਲਸ ਆਉਂਦੀਆਂ, ਦਿਨ ਚ ਇੱਕ ਅੱਧੀ ਆ ਗਈ ਜਾਂ ਹਫਤੇ ਦੋ ਤਿੰਨ ਆ ਗਈਆਂ। ਡੇਂਗੂ ਦਾ ਜਦੋਂ ਸੀਜ਼ਨ ਚੱਲਦਾ ਤੇ ਉਦੋਂ ਦਿਨ ਚ 100-100 ਕਾਲਾਂ ਆਉਂਦੀਆਂ ਸਾਨੂੰ। ਉਦੋਂ ਹਰ ਬੰਦੇ ਨੂੰ ਅਸੀਂ ਪ੍ਰੇਰਿਤ ਕਿ ਯਾਰ ਜੇ ਤਾਂ ਤੁਹਾਡੇ 10,000 ਸੈੱਲ ਰਹਿੰਦੇ ਤਾਂ ਤੁਹਾਨੂੰ ਸੈੱਲ ਚੜਾਉਣ ਦੀ ਲੋੜ ਆ, ਜੋ ਮੈਡੀਕਲ ਗਾਈਡਲਾਈਨ ਨੇ WHO ਦੀਆਂ, ਜਾਂ ਤੁਹਾਨੂੰ ਲੋੜ ਆ ਜੇ ਬਲੀਡਿੰਗ ਹੋ ਰਹੀ ਹੈ, ਬਲੀਡਿੰਗ ਭਾਵੇਂ 50,000 ਤੇ ਜਾਂ ਲੱਖ ਤੇ ਹੋ ਰਹੀ ਹੈ, ਉਦੋਂ ਤੁਹਾਨੂੰ ਲੋੜ ਹੈ, ਅਸੀਂ ਉਦੋਂ ਦੀ ਹੈਲਪ ਕਰਾਂਗੇ।
ਠੀਕ ਹੈ,
ਸਾਡੇ ਕੋਲ ਆਯੁਰਵੈਦਿਕ ਦਵਾਈ ਆ ਇਹ ਸਾਡੇ vaid ਸਾਹਿਬ ਬਲਬੀਰ ਸਿੰਘ ਜੀ ਜਿਹੜੇ ਹੈਗੇ ਨੇ, ਉਹਨਾਂ ਦਾ ਇਹ ਨੁਸਖਾ ਤਿਆਰ ਕੀਤਾ ਆਪਣਾ।
ਜੀ ਜੀ
ਹਨਾ, ਤੇ ਇਹ ਦਵਾਈ ਮੇਰੇ ਕੋਲ ਵੀ ਹੈਗੀ, ਉਹਨਾਂ ਕੋਲ ਲੈ ਕੇ ਰੱਖੀ ਹੋਈ ਹੈ ਐਮਰਜੈਂਸੀ ਲਈ, ਤੇ ਜ਼ਿਆਦਾਤਰ ਮੈਂ ਵੈਸੇ ਡਾਇਰੈਕਟ ਭੇਜ ਦਿੰਦਾ।
ਠੀਕ ਹੈ।
ਤੇ ਜਿਹੜੇ ਆਪਣੇ ਸੱਜਣ ਮਿੱਤਰ ਰਾਤ ਨੂੰ ਆ ਜਾਂਦੇ, ਫਿਰ ਉਹਨਾਂ ਨੂੰ ਦੇ ਦਈਦੀ ਹੈ।